ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਰੰਜਿਸ਼ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਅਸੀਂ ਬੇਕਸੂਰ ਹਾਂ, ਨਿਰਦੋਸ਼ ਹਾਂ, ਰੱਜ ਕੇ ਰੌਲਾ ਪਾਇਆ ਜਾ ਰਿਹਾ ਹੈ Bikram Majithia ਵੱਲੋਂ, Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਵੱਲੋਂ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਕਿ ਸਾਡੇ ਲਈ ਤਾਂ ਐਮਰਜੈਂਸੀ ਵਰਗੇ ਹਾਲਾਤ ਬਣੇ ਹੋਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਨੂੰ ਹੱਕ ਦੇ ਵਿੱਚ ਬੋਲਣ ਵੀ ਨਹੀਂ ਦਿੰਦੇ Bikram Majithia ਦੇ। ਲੇਕਿਨ ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਅਤੇ ਪੰਜਾਬ ਪੁਲਿਸ ਵੱਲੋਂ ਸਾਰੇ ਸਬੂਤ ਕੱਢ ਲਿਆਂਦੇ ਗਏ ਨੇ, ਜਿਹੜੇ ਸਬੂਤ ਕਾਫੀ ਨੇ ਲੰਮਾ ਸਮਾਂ ਸਜ਼ਾ ਹੋਣ ਵਾਸਤੇ Bikram Majithia ਨੂੰ, ਕਿਉਂਕਿ ਰੌਲਾ ਪਾਇਆ ਜਾ ਰਿਹਾ ਹੈ ਪਰਿਵਾਰ ਵੱਲੋਂ ਵਾਰ-ਵਾਰ 402 ਹੈਕਟੇਅਰ ਜ਼ਮੀਨ ਨੂੰ ਲੈ ਕੇ, ਜਿਹੜੀ ਹਿਮਾਚਲ ਦੇ ਵਿੱਚ ਹੈ। ਪਹਿਲਾਂ 1 ਏਕੜ ਜ਼ਮੀਨ ਖਰੀਦੀ ਗਈ, ਬਾਅਦ ਵਿੱਚ 1 ਕਰੋੜ ਤੇ 65 ਲੱਖ ਰੁਪਏ Bikram Majithia ਦੇ ਪਿਤਾ ਸਤਿਆਜੀਤ ਸਿੰਘ ਮਜੀਠੀਆ ਵੱਲੋਂ ਅਨਨੋਨ, ਜਿਸ ਲੇਡੀ ਦਾ, ਜਿਸ ਔਰਤ ਦਾ ਨਾਮ ਨਹੀਂ ਦੱਸਿਆ ਜਾ ਰਿਹਾ, ਨਾ ਤੇ ਵਿਜੀਲੈਂਸ ਦੇ ਉੱਚ ਅਧਿਕਾਰੀਆਂ ਵੱਲੋਂ, ਨਾ ਪੰਜਾਬ ਦੇ ਮੁੱਖ ਮੰਤਰੀ, ਨਾ ਪੰਜਾਬ ਦੇ ਵਕੀਲਾਂ ਵੱਲੋਂ। ਉਹ ਉਸ ਦਿਨ ਖੁਲਾਸੇ ਹੋਣਗੇ ਜਦੋਂ ਉਸ ਮਾਮਲੇ ਤੇ ਸੁਣਵਾਈ ਹੋਵੇਗੀ ਕਿ 1 ਕਰੋੜ 65 ਲੱਖ ਰੁਪਏ Bikram Majithia ਦੇ ਪਿਤਾ ਨੇ ਉਸ ਲੇਡੀਜ਼ ਦੇ ਅਕਾਊਂਟ ਵਿੱਚ ਟ੍ਰਾਂਸਫਰ ਕਿਉਂ ਕੀਤਾ। ਹਾਲਾਂਕਿ ਵਕੀਲਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਪੈਸਾ ਸ਼ਰਾਬ ਦੀ ਆਬਕਾਰੀ ਦਾ ਹੈ, ਸ਼ਰਾਬ ਦੇ ਟੈਕਸ ਦਾ ਹੈ, ਲੇਕਿਨ ਉਹ ਪੈਸਾ Bikram Majithia ਦੇ ਪਿਤਾ ਕੋਲ ਕਿਉਂ ਗਿਆ? ਕਿਉਂਕਿ ਉਹਨਾਂ ਦਿਨਾਂ ਦੇ ਵਿੱਚ Bikram Majithia ਜਿਹੜੇ ਮੰਤਰੀ ਸੀ ਤੇ ਉਹਨਾਂ ਦੇ ਪਿਤਾ ਦੀ ਤਾਂ ਤੁਕ ਨਹੀਂ ਬਣਦੀ ਕਿ ਪੈਸਾ ਉਹ ਆਪਣੇ ਕੋਲ ਲੈ ਕੇ ਉਸ ਭੈਣ ਦੇ ਨਾਂ ਤੇ ਜਮ੍ਹਾਂ ਕਰਾਉਣ ਅਤੇ ਫਿਰ ਉਸ ਤੋਂ ਬਾਅਦ 402 ਹੈਕਟੇਅਰ ਜ਼ਮੀਨ ਖਰੀਦੀ ਜਾਵੇ ਉਸ ਪੈਸੇ ਦੇ ਨਾਲ। ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ, ਯਾਨੀ ਕਿ ਜਿਹੜੀਆਂ ਦਲੀਲਾਂ ਅਤੇ ਅਪੀਲਾਂ Bikram Majithia ਵੱਲੋਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਉਹਨਾਂ ਸਾਰੀਆਂ ਅਪੀਲਾਂ ਅਤੇ ਦਲੀਲਾਂ ਅਤੇ ਸਬੂਤਾਂ ਦਾ ਬਖੂਬੀ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ, ਵਿਜੀਲੈਂਸ ਅਤੇ ਪੰਜਾਬ ਸਰਕਾਰ ਦੇ ਸਰਕਾਰੀ ਵਕੀਲਾਂ ਵੱਲੋਂ ਜਵਾਬ ਦਿੱਤੇ ਜਾ ਰਹੇ ਨੇ। ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇਗਾ। ਸੱਚ ਨੂੰ ਸੱਚ ਕਹਿਣਗੇ, ਝੂਠ ਨੂੰ ਝੂਠ ਕਹਿਣਗੇ, ਕਿਉਂਕਿ Bikram Majithia ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਚੇ ਨਹੀਂ, ਪੱਕੇ ਹੱਥ ਵਿੱਚ ਪਾਏ ਨੇ, ਪੱਕੇ ਭਾਂਡੇ ਵਿੱਚ ਪਾਇਆ ਗਿਆ ਹੈ Bikram Majithia ਨੂੰ ਲੈ ਕੇ। ਇਸ ਬਾਰੇ ਹੁਣ ਕਨਸੂਮਾਂ ਚੱਲ ਪਈਆਂ ਨੇ ਕਿ 402 ਹੈਕਟੇਅਰ ਜ਼ਮੀਨ ਬਣੀ ਕਿਵੇਂ? ਜਿਹੜੀ ਸਰਾਏ ਫੈਕਟਰੀ ਹੈ ਗੋਰਖਪੁਰ ਦੇ ਵਿੱਚ, ਉਹਦੇ ਵਿੱਚ Bikram Majithia ਦੇ ਪਿਤਾ, ਮਾਤਾ, Bikram Majithia ਦਾ ਸਾਲਾ ਅਤੇ ਗਨੀਵ ਕੌਰ ਮਜੀਠੀਆ ਇਨਵੋਲਵ ਨੇ।
ਜਿਹੜਾ ਸੈਨਿਕ ਫਾਰਮ ਲਿਆ ਗਿਆ ਦਿੱਲੀ ਦੇ ਵਿੱਚ, ਉਸ ਦੀ ਕੀਮਤ ਹੁਣ 175 ਕਰੋੜ ਰੁਪਏ ਦੱਸੀ ਜਾ ਰਹੀ ਹੈ। ਪਹਿਲਾਂ ਇਹਨਾਂ ਦੇ ਕੋਲ ਇੰਨਾ ਪੈਸਾ ਨਹੀਂ ਸੀ ਕਿ ਉਹ ਛਡਾ ਲਿਆ ਜਾਵੇ। ਬਾਅਦ ਵਿੱਚ ਉਹ ਬੈਂਕ ਨੇ ਕੁਰਕੀ ਕਰ ਲਿਆ, ਨਿਲਾਮ ਕਰ ਲਿਆ। ਜਦੋਂ ਸੱਤਾ ਦੇ ਵਿੱਚ ਆਏ, ਡੇਢ ਪੌਣੇ 2 ਸਾਲਾਂ ਤੋਂ ਵਿੱਚ ਵਿੱਚ ਹੀ 175 ਕਰੋੜ ਰੁਪਏ ਦੇ ਕੇ ਉਹ ਸੈਨਿਕ ਫਾਰਮ ਜਿਹੜਾ ਹੈ ਬੈਂਕ ਦੇ ਕੋਲੋਂ ਛੁਡਵਾ ਲਿਆ ਗਿਆ। ਯਾਨੀ ਕਿ ਇਹ ਪੈਸੇ ਕਿਵੇਂ ਆਏ, ਕਿੱਥੋਂ ਇਕੱਠੇ ਕੀਤੇ ਗਏ, ਇਹ ਸਾਰਿਆਂ ਦੇ ਸਬੂਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਕੋਲ, ਪੰਜਾਬ ਪੁਲਿਸ ਕੋਲ ਹਨ। ਹਾਲਾਂਕਿ ਕੱਲ੍ਹ ਮੋਹਾਲੀ ਦੀ ਅਦਾਲਤ ਨੇ ਰੋਕ ਲਗਾ ਦਿੱਤੀ, ਜਦੋਂ ਫਿਰ ਦੁਬਾਰਾ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸੀ, ਛਾਪੇਮਾਰੀ ਕੀਤੀ ਜਾ ਰਹੀ ਸੀ, ਕੀਤੀ ਵੀ ਗਈ। ਕੱਲ੍ਹ Bikram Majithia ਦੇ ਘਰ ਦੇ ਵਿੱਚ ਵਿਜੀਲੈਂਸ ਪੁੱਜੀ ਸੀ, ਇੱਕ ਮਜੀਠੀਆ ਦੇ ਘਰ ਦੇ ਵਿੱਚ, ਦੂਸਰੇ ਉਹਨਾਂ ਦਾ ਜਿਹੜਾ ਦਫ਼ਤਰ ਹੈ, ਕਾਗਜ਼ਾਤ ਦੇ ਜਿਹੜੇ ਸਬੂਤ ਉਹਨਾਂ ਨੂੰ ਮਿਲੇ ਨੇ ਉੱਥਾਂ, ਕਿਉਂਕਿ ਵਾਰ-ਵਾਰ ਨਿਰੰਜਨ ਸਿੰਘ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੁਝ ਕਾਗਜ਼ਾਤ, ਡਾਕੂਮੈਂਟਸ ਜਿਹੜੇ ਨੇ, ਦਸਤਾਵੇਜ਼ ਹੈ, Bikram Majithia ਅਤੇ ਉਸ ਦੇ ਸਾਥੀਆਂ ਵੱਲੋਂ ਛੁਪਾ ਦਿੱਤੇ ਗਏ ਨੇ। ਬੋਨੀ ਅਜਨਾਲਾ ਦੀ ਗਵਾਹੀ, ਤਲਵੀਰ ਗਿੱਲ ਦੀ ਗਵਾਹੀ, ਪੰਜਾਬ ਦੇ ਸਾਬਕਾ ਡੀਜੀਪੀ ਦੀ ਗਵਾਹੀ, ਸਾਬਕਾ ਡਾਇਰੈਕਟਰ ਈਡੀ ਦੇ ਨਿਰੰਜਨ ਸਿੰਘ ਦੀ ਗਵਾਹੀ ਅਤੇ ਬਿੱਟੂ ਅਜਨਾਲਾ ਦੀਆਂ ਵਾਰ-ਵਾਰ ਇੰਟਰਵਿਊ ਕਾਫੀ ਨੇ ਲੰਮੀ ਸਜ਼ਾ ਦਿਵਾਉਣ ਵਾਸਤੇ Bikram Majithia।